ਇਹ ਸ਼ਖਸ ਬੋਲ ਨਹੀਂ ਸਕਦਾ, ਪਰ ਇਸ਼ਾਰਿਆਂ ਦੇ ਨਾਲ ਦੱਸ ਰਿਹਾ ਹੈ ਕਿ ਇਸ ਦੇ ਨਾਲ ਕੁੱਟਮਾਰ ਹੋਈ ਹੈ ਤੇ ਇਸ ਨੂੰ ਕੱਟਾ ਦਿਖਾਇਆ ਗਿਆ ਹੈ। ਇਹ ਹਾਲਾਤ ਪੰਜਾਬ ਦੇ ਨੇ, ਯੂਪੀ ਦੇ ਨਹੀਂ। ਸਾਰੀ ਘਟਨਾ ਇਸ ਨੇ ਲਿਖ ਕੇ ਦੱਸਿਆ ਕਿ ਇਸ ਦੇ ਨਾਲ ਕੀ ਕੁਝ ਹੋਇਆ ਹੈ।
ਲਿਖ ਕੇ ਦੱਸ ਰਿਹਾ ਕਿ ਲਖਨਊ, ਪ੍ਰਯਾਗਰਾਜ, ਲਖਨਊ ਇਹ ਰਹਿਣ ਵਾਲਾ ਉੱਥੋਂ ਦਾ, ਆਪਦਾ adress ਲਿਖ ਰਿਹਾ।
ਇਸ ਦਾ ਕੁਝ ਪੋਰਸ਼ਨ ਜਲਿਆ ਹੋਇਆ ਦਿਖਾਈ ਦੇ ਰਿਹਾ ਹੈ। ਇੰਜ ਜਾਪ ਰਿਹਾ ਹੈ ਕਿ ਜਿਵੇਂ ਇਸ ਜਗ੍ਹਾ ਤੋਂ ਕੁਝ ਮਟੇਨ ਦੀ ਕੋਸ਼ਿਸ਼ ਕੀਤੀ ਗਈ ਹੋਵੇ।
ਕੱਟਾ ਦਿਖਾਇਆ ਫਾਜ਼ਿਲਕਾ ਮੇਂ।
ਅੱਛਾ, ਲੂਟ ਪਾਟ
ਕੁੱਟਮਾਰ ਹੋਈ ਹੈ ਲਾਧੂਕਾ ਸਟੇਸ਼ਨ ਤੇ ਜੀ। ਫਾਜ਼ਿਲਕਾ ਦੇ ਰਾਸਤੇ 'ਚ ਕੱਟਾ ਦਿਖਾਇਆ ਇਹਨੂੰ, ਕੁੱਟਮਾਰ ਹੋਈ ਹੈ, ਇਹਦੀ ਬਾਂਹ ਵੀ ਜਲੀ ਹੋਈ ਹੈ।
ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab। ਜਿਸ ਸ਼ਖਸ ਨੂੰ ਤੁਸੀਂ ਬੈੱਡ ਤੇ ਬੈਠਾ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਮਾਰਕੁੱਟ ਹੋਈ ਹੈ। ਇਹ ਸ਼ਖਸ ਕੁਝ ਵੀ ਬੋਲ ਨਹੀਂ ਸਕਦਾ। ਹੁਣ ਤੁਸੀਂ ਇਸ ਦੀ ਹੈਲਪ ਕਰਨੀ ਹੈ ਤੇ ਇਸ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਦੇ ਪਰਿਵਾਰਕ ਮੈਂਬਰਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ।
ਵੀ ਆਪਣੇ ਮੁਹੱਲੇ ਇੱਕ ਮੁੰਡਾ ਆਇਆ, ਉਹਨੂੰ ਸੱਟਾਂ ਵੱਜੀਆਂ ਵੀਆਂ ਜੀ, ਔਰ ਆਪਣਾ ਨਾਮ ਨੂਮ ਨਹੀਂ ਦੱਸ ਰਿਹਾ, ਲਿਖ ਰਿਹਾ ਜੀ। ਔਰ ਇਹ ਕਹਿ ਰਿਹਾ ਵੀ ਮੈਨੂੰ ਲਾਧੂਕਾ ਮੋੜ ਕੱਟਾ ਦਿਖਾਇਆ, ਕੱਟਾ ਦਿਖਾ ਕੇ ਮੈਨੂੰ ਸਾਰਾ ਸਮਾਨ ਮੇਰਾ ਖੋਹ ਲਿਆ ਗਿਆ ਹੈ। ਤੇ ਮੁਹੱਲਾ ਨਿਵਾਸੀ ਨੇ ਸਾਡੇ ਦੀ ਨਹਲਾਇਆ ਧੁਆਇਆ ਜੀ ਇਹਨੂੰ ਔਰ ਕੱਪੜੇ ਚੇਂਜ ਕੀਤੇ ਜੀ, ਹੁਣ ਥੋੜ੍ਹੀ ਜਿਹੀ ਸੁਰਤ ਚ ਆਇਆ ਜੀ। ਪੰਜਾਬ ਦੇ ਹਾਲਾਤ ਇੰਨੇ ਮਾੜੇ ਆ ਜੀ,
ਤੁਹਾਡੀ ਨਿਗਾਹ 'ਚ ਕਿੰਨੇ ਕੁ ਵਜੇ ਆਇਆ?
ਸਰ, ਮੇਰੀ ਨਿਗਾਹ ਜੀ ਇਹ ਪੌਣਾ ਕੁ ਘੰਟਾ ਪਹਿਲਾਂ ਆਇਆ ਜੀ, ਘੰਟਾ ਪਹਿਲਾਂ ਜੀ।
ਇੱਥੇ ਕਿਵੇਂ ਮਿਲਿਆ ਇਹ? ਇੱਥੇ ਕਿੱਦਾਂ?
ਇਹ ਮੇਰੇ ਮੁਹੱਲੇ ਵਾਲੇ ਨੇ ਫੋਨ ਕਰਿਆ ਜੀ ਸਾਨੂੰ। ਹਾਂਜੀ, ਹਾਂਜੀ, ਹਾਂਜੀ।
ਤਾਂ ਇਹ ਕਿਹੜੀ ਜਗ੍ਹਾ ਹੈ ਜਿੱਥੇ ਹੁਣ ਇਸ ਟਾਈਮ ਖੜੇ?
ਇਹ ਦਸ਼ਮੇਸ਼ ਨਗਰ, ਸ਼ਿੰਦਰਪਾਲ ਐਮਸੀ ਵਾਲੀ ਗਲੀ।
ਸੀਗੇ, ਕੀ ਹੋਇਆ ਸੀਗਾ?
ਇਹ ਆਪਣੇ ਬੂਹੇ ਅੱਗੇ ਉਰਾਂ ਆਏ, ਡਿੱਗ ਪਿਆ ਥੜੀ ਦੇ ਉੱਤੇ ਜਾ ਤੇ।
ਅੱਛਾ ਜੀ।
ਡਿੱਗ ਪਿਆ, ਅਸੀਂ ਆਖਿਆ ਇਹਨੂੰ ਮੁੰਡਾ ਕਿੱਧਰੋਂ ਦਾ, ਵੀ ਇਹਨੂੰ ਅਟੈਕ ਹੋ ਗਿਆ, ਇਹਨੂੰ, ਇਸ ਮੁੰਡੇ ਨੂੰ, ਇਹ ਖਤਮ ਹੋ ਗਿਆ ਮੁੰਡਾ। ਇਹ ਆਪਣੇ ਮੁੰਡੇ ਚਾਰ ਪੰਜ ਬੈਠੇ ਸੀ ਪਰਾਂ, ਇਹਨਾਂ ਨੂੰ ਮੈਂ ਆਖਿਆ ਚੱਕ ਤੇ ਇਹਨੂੰ ਕਿਤੇ ਉਹ ਜਿਹੀ ਥਾਂ ਤੇ ਪਾਓ, ਇਵੇਂ ਕਿਵੇਂ ਹੋ ਗਈ, ਖਰੇ ਕਿੰਨਾ ਦਾ ਮੁੰਡਾ ਹੈ ਤੇ ਵੀ ਆਪਣੇ ਬੰਦੇ ਨਾ ਲੱਗ ਜਾਵੇ। ਉਹ ਅਗਾਂਹ ਜੁੜਦੇ ਜੁੜਦੇ ਜੁੜ ਕੇ ਇੱਥੇ ਲੈ ਆਂਦਾ ਇਹਨੂੰ। ਤੇ ਇਹਨੂੰ ਹੁਣ ਮੈਂ ਨੁਹਾਇਆ ਹੀ, ਸਿਰ ਹੁਰ ਨੁਹਾ ਤੇ ਕੱਪੜੇ ਆਵਦੇ ਮੁੰਡੇ ਦੇ ਕੱਪੜੇ ਲਿਆ ਤੇ ਪਾਏ ਨੇ। ਤੇ ਹੁਣ ਇਹਨੂੰ ਸੁਰਤ ਆ ਗਈ, ਲਿਖਦਾ ਏ ਤੇ ਬੋਲਦਾ ਨਹੀਂ ਪਿਆ।
ਇੱਕ ਜਿਹੜਾ ਸ਼ਖਸ ਹੈ ਵੀ ਡਿੱਗਿਆ ਹੋਇਆ, ਹਾਲਾਤ ਬਹੁਤ ਮਾੜੇ ਆ। ਪਰ ਪਹਿਲਾਂ ਤਾਂ ਉਹ ਵੀਰਾਂ ਦਾ ਧੰਨਵਾਦ ਜਿਨ੍ਹਾਂ ਵੀਰਾਂ ਨੇ ਪਰਦੇਸੀ ਬੰਦੇ ਨੂੰ ਫੜਿਆ, ਨਵਾਇਆ ਧਵਾਇਆ ਔਰ ਉਹਦਾ ਸਾਂਭ ਸੰਭਾਲ ਕੀਤੀ। ਧੰਨਵਾਦ ਸਾਰੇ ਮਹੱਲੇ ਵਾਲਿਆਂ ਦਾ। ਵੇਖੋ ਵੀਰੇ, ਕਦੇ ਵੀ ਤੁਹਾਨੂੰ ਇਹੋ ਜਿਹੇ ਮਿਲ ਸਕਦੇ ਆ ਤੇ ਪਰ ਪਹਿਲੀ ਜਿਹੜੀ ਆਪਣੀ ਪ੍ਰਕਿਰਿਆ ਵੀ ਉਹਦਾ ਧਿਆਨ ਦਿਓ। ਦੂਸਰੀ ਪ੍ਰਕਿਰਿਆ ਇਹ ਆ ਵੀ ਅੱਜ ਆਪਾਂ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਵੀਰ ਨੂੰ, ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਸਾਡੀ ਵੀਡੀਓ ਬਣਾਉਣ ਦਾ ਮਤਲਬ ਇਹ ਹੁੰਦਾ, ਸਾਡੇ ਪੱਤਰਕਾਰ ਭਾਈਚਾਰੇ ਨਾਲ ਸਾਡੇ ਸਾਂਝ ਹੈ, ਇਸੇ ਕਰਕੇ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਪਰਿਵਾਰ ਦਾ ਜਿਹੜਾ ਬੱਚਾ ਹੈ ਆਪਦੇ ਉੱਥੇ ਪਹੁੰਚ ਸਕਦਾ ਹੈ। ਕਿਉਂਕਿ ਸਾਡੇ ਕੋਲ ਇਹ ਘਟਨਾ ਹੈ, ਪਹਿਲੀ ਨਹੀਂ, ਸਾਡੇ ਕੋਲ ਕਈ ਘਟਨਾ ਇਹੋ ਜਿਹੀਆਂ ਆਈਆਂ। ਮੈਂ ਪਿਛਲੀ ਵਾਰੀ ਸਦਰ ਥਾਣੇ ਦੇ ਉੱਤੋਂ ਵੀ ਆਈ, ਇੱਕ ਲਖਨਊ ਇਸ ਬੱਚੇ ਵਰਗਾ ਵੀਰ ਸੀਗਾ ਵੀ ਉਹਨੂੰ ਵੀ ਅਸੀਂ ਉੱਥੇ ਪਹੁੰਚਾਇਆ ਸੀਗਾ ਮੀਡੀਆ ਦੇ ਰਾਹੀਂ, ਕਿਉਂਕਿ ਵੀਡੀਓ ਪਾਈ, ਸ਼ੇਅਰ ਹੋਈ ਔਰ ਸਾਡੇ ਪੁਲਿਸ ਮੁਲਾਜ਼ਮ ਨੇ ਐਸਐਚਓ ਸਾਹਿਬ ਦੀ ਧਿਆਨ ਦੇ ਵਿੱਚ ਲਿਆਂਦਾ ਕੇਸ ਤੇ ਉੱਥੇ ਪਹੁੰਚਾਇਆ ਗਿਆ। ਹੁਣ ਵੀ ਮੇਰੀ ਗੱਲ ਹੋਈ ਉਹਨਾਂ ਨਾਲ, ਉਹ ਕਹਿ ਰਹੇ ਆ ਵੀ ਸਵੇਰੇ ਆਪਾਂ ਥਾਣੇ ਉੱਥੇ ਤਾਲਮੇਲ ਕਰਕੇ ਇਹਦੀ ਫੋਟੋ ਭੇਜ ਕੇ ਉੱਥੋਂ ਇਤਲਾਹ ਮਿਲ ਜੇਗੀ। ਜੇ ਉੱਥੋਂ ਦਾ ਹੋਇਆ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਪਰਿਵਾਰ, ਅਰਦਾਸ ਕਰਿਓ ਵੀ ਇਹ ਬੱਚਾ ਪਰਿਵਾਰ ਤੱਕ ਜ਼ਰੂਰ ਪਹੁੰਚੇਗਾ। ਇਹ ਨਹੀਂ ਹੋਏਗਾ ਵੀ ਆਪਾਂ ਇਹਨੂੰ ਵਿਚਾਲੇ ਛੱਡਾਂਗੇ।